ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵਿਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਮਾਲੇਵਾਲ ਦੇ ਪੁਲ ਤੇ ਜਿਹੜਾ ਵੀਰ ਜੀ ਹੁਣੀ ਰਹਿੰਦੇ ਆ, ਫੌਜੀ ਫਾਰਮ ਤੇ ਆਪਾਂ ਅੱਜ ਪਹੁੰਚੇ ਆ। ਤੁਸੀਂ ਦੇਖ ਸਕਦੇ ਜੀ ਬੋਰਡ ਤੇ। ਅੱਜ ਜਰਸੀ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ, ਵਿੱਚ ਕੁਝ HF ਗਾਵਾਂ ਵੀ ਤੁਹਾਨੂੰ ਦਿਖਾਵਾਂਗੇ। ਜ਼ਿਆਦਾਤਰ ਜਦੋਂ ਵੀ ਵੀਰ ਜੀ ਹੁਣਾਂ ਕੋਲ ਆਈਦਾ, ਕਾਫੀ ਗਿਣਤੀ 'ਚ ਜਿਹੜੇ ਪਸ਼ੂ ਹੁੰਦੇ ਆ ਤੇ ਹੁੰਦੀਆਂ ਵੀ ਜਰਸੀਆਂ ਵਾ ਤੇ ਹੁੰਦੀਆਂ ਵੀ ਛੋਟੇ ਮੁੱਲ 'ਚ ਆ। ਤੇ ਬਾਕੀ ਕੋਈ ਵੀਡੀਓ ਪੂਰੀ ਵੇਖਿਓ। ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਉਹ ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਪਾਸ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬੜੀ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਜੀ।
ਹਾਂਜੀ।
ਅੱਜ ਲਾ ਦੀਆਂ ਰੌਣਕਾਂ ਫਿਰ।
ਅੱਜ ਫੇਰ ਬਾਬਾ ਬੁੱਢਾ ਸਾਹਿਬ ਦੀ ਮਿਹਰ ਨਾਲ ਵੱਛੀਆਂ ਤੇ ਪਾਉਣੀਆਂ ਸੀ ਆਪਾਂ 14-15।
ਅੱਛਾ।
ਤੇ ਤੁਸੀਂ ਥੋੜੇ ਜਿਹੇ ਲੇਟ ਹੋ ਗਏ ਜੇ।
ਅੱਛਾ।
ਵੱਛੀਆਂ ਚਾਰ ਪੰਜ ਵਿੱਚੋਂ ਚਲ ਗਈਆਂ ਵਾ। ਹੁਣ ਵੀ ਆਪਾਂ 8-10 ਵੱਛੀਆਂ ਦਿਖਾਵਾਂਗੇ।
ਠੀਕ ਹੈ ਜੀ।
ਆਪਣੇ ਕੋਲ ਅੱਜ ਹਰਪ੍ਰੀਤ ਭਾਜੀ ਛੋਟੇ ਵੱਡੇ ਭਾਅ ਸਾਰੇ ਹੈਗੇ ਆ। 30,000 ਤੋਂ ਵੈੜ ਸ਼ੁਰੂ ਆ, 70,000 ਦੀਆਂ ਵੱਛੀ, 75 ਦੀਆਂ ਐਂਡ ਆ।
ਅੱਛਾ।
ਵੱਡੇ ਛੋਟੇ ਭਾਅ ਸਾਰੇ ਹੈਗੇ, ਵੀਡੀਓ ਐਂਡ ਤੀਕਾਂ ਵੀਰ ਭਰਾ ਵੇਖਣ।
ਹਾਂਜੀ।
ਵੀਰਾਂ ਦੀ ਡਿਮਾਂਡ ਸੀ HF ਵੱਛੀਆਂ ਲਿਆ ਕੇ ਦਿਓ 20-20, 22-22 ਕਿਲੋ ਵਾਲੀਆਂ। ਅੱਜ ਵੱਡੀਆਂ ਵੱਛੀਆਂ ਆਪਣੇ ਕੋਲ ਫਾਰਮ ਵਾਲੀਆਂ ਪਹੁੰਚੀਆਂ ਵਾ।
ਠੀਕ ਹੈ ਜੀ।
ਤੇ ਜਰਸੀਆਂ ਵੱਛੀਆਂ ਆਪਣੇ ਕੋਲ ਖੀਰੀਆਂ ਦੋਂਦੀਆਂ ਪਹੁੰਚੀਆਂ, ਵੀਰਾਂ ਦੀ ਡਿਮਾਂਡ ਖੀਰੀਆਂ ਦੋਂਦੀਆਂ ਪਹਿਲਣਾਂ ਵੱਛੀਆਂ ਚਾਹੀਦੀਆਂ।
ਠੀਕ ਆ।
ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਦੀਪ ਸਿੰਘ ਜੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੇ, ਰਹਿੰਦੇ ਆਪਾਂ ਮਾਲੇਵਾਲ ਦੇ ਪੁਲ ਤੇ ਆ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ?
ਫਾਰਮ ਦਾ ਬਾਹਰ ਬੋਰਡ ਲੱਗਾ ਵਾ।
ਹਾਂਜੀ।
ਤੇ ਵੀਰਾਂ ਨੂੰ ਬੇਨਤੀ ਆ, ਜਿਹੜੀਆਂ ਗੱਭਣਾਂ ਵਾ ਉਹ ਆਪਣੀਆਂ ਇੱਥੇ ਪਾਸ ਕਰਕੇ ਖੜੋ।
ਹਾਂਜੀ।
ਜਿਹੜੀਆਂ ਸੂਈਆਂ ਉਹ ਚੋ ਕੇ ਖੜੋ। ਜੇ ਕਿਸੇ ਵੀਰ ਨੇ ਆਨਲਾਈਨ ਜਾਨਵਰ ਮੰਗਾਉਣਾ ਵਾ, ਪਿੱਛੇ ਦੀ ਤੇ ਦੰਦਾਂ ਦੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ। ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ, ਕਈ ਵਾਰ ਹੁੰਦਾ ਵੀਰਾਂ ਦੀ ਪਿੱਛੇ ਦੀ ਤੇ ਦੰਦਾਂ ਦੀ ਆਪਣੀ ਫੁੱਲ ਗਾਰੰਟੀ ਹੋਊ ਥਣਾਂ ਦੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9872902905।
ਠੀਕ ਹੈ ਜੀ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ, ਚੰਗੇ ਕੱਦ ਕਾਠ 'ਚ ਆ।
ਭਾਜੀ, ਪਹਿਲਣ ਵੱਛੀ ਲਈ ਆ ਆਪਣੇ ਖਾਸ ਬੰਦਿਆਂ ਕੋਲੋਂ ਹੀ।
ਅੱਛਾ।
ਪਹਿਲਣ ਵੱਛੀ ਨੇ ਦੁੱਧ ਚਵਾਇਆ 20 ਤੋਂ ਬਾਹਰ।
ਅੱਛਾ।
ਐਤਕਾਂ ਕੋਈ ਵੀਰ ਸੇਵਾ ਕਰ ਲੇ, ਬੋਦੀ ਵਾਲੀ ਵਹਿੜ ਆ, ਪਿਓਰ HF farm ਵਾਲੀ ਵੱਛੀ ਆ।
ਚੰਗੇ ਕੱਦ ਕਾਠ 'ਚ ਆ।
ਐਤਕਾਂ ਕੋਈ ਵੀਰ ਸੇਵਾ ਕਰਕੇ 25 ਚੋ ਲੇ, 26 ਚੋ ਲੇ, ਇਹ ਗੱਲ ਸੇਵਾ ਤੇ ਲੈ, 13-14 ਦਿਨ ਦੀ ਕੱਚੀ ਆ।
ਆ ਦੇਖ ਸਕਦੇ ਜੀ।
ਇਹਨੂੰ 29 ਦਿਨ, 9 ਮਹੀਨੇ ਹੋਏ ਪੂਰੇ।
ਚੰਗੀ ਜਵਾਨ ਆ ਤੇ ਚੰਗੇ ਕੱਦ ਕਾਠ 'ਚ ਆ। ਅਜੇ ਇੱਕ ਵਾਰੀ ਫੇਰ ਲਿਆ, ਫੇਰ ਤੋਰ ਕੇ ਦਿਖਾ ਦਈਏ।
ਵੱਡੀ ਵੱਛੀ ਆ ਵੀਰ ਜੀ, ਪਹਿਲਣ ਵੱਛੀ ਨੇ ਦੁੱਧ ਚਵਾਇਆ 20 ਕਿਲੋ, ਐਤਕਾਂ ਕੋਈ ਵੀਰ ਸੇਵਾ ਨਾਲ ਵੱਧ 25 ਚੋ ਲੇ, 26 ਚੋ ਲੇ, 20 ਕਿਲੋ ਨਾਰਮਲ ਵੱਛੀ ਨੇ ਪਹਿਲਣ ਨੇ ਕੱਢਿਆ ਦੁੱਧ। ਲਾ ਰਹੇ ਅੰਕਲ। ਇੱਥੇ ਅਡਰ ਤੇ ਨਾੜਾਂ ਦਿਖਾ ਦਿਓ, ਕਿੱਦਾਂ ਬਰੀਕ ਬਰੀਕ ਬਿਜਲੀ ਘਰ ਬਣਿਆ ਪਿਆ।
ਦੇਖ ਸਕਦੇ ਬਰੀਕ ਬਰੀਕ ਨਾੜਾਂ ਜਿਹੜੀਆਂ ਕਾਫੀ ਆ ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਜੇ, ਇਹ ਆ ਵੀ ਜੇ ਹਵਾਨਾ ਇਹਨੇ ਭਰਨਾ ਆ, ਚੰਗਾ ਥਣ ਤਿਆਰ ਕਰ ਜੂਗੀ।
ਵੀਰਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਵੱਡੀਆਂ ਵੱਛੀਆਂ ਲਿਆ ਕੇ ਦਿਓ।
ਤੇ ਦੂਸਰੇ ਪਾਸੇ ਤੋਂ ਵੀ ਇੱਕ ਵਾਰੀ ਹਵਾਨਾ ਦੇਖ ਸਕਦੇ ਜੀ, ਇੱਧਰ ਵੀ ਹਵਾਨੇ ਤੇ ਨਾੜਾਂ ਜਿਹੜੀਆਂ ਚੰਗੀਆਂ ਵਾ। ਮੁੱਲ ਵੀਰ ਜੀ ਇਹਦਾ ਫਿਰ?
ਵੀਰ ਜੀ, ਤੁਹਾਨੂੰ ਪਤਾ ਵੱਛੀਆਂ ਦੇ, ਇਹੋ ਜਿਹੀ ਵੱਛੀ ਦਾ ਕੋਈ ਲੱਖ ਡਿਆ, ਕੋਈ ਇੱਕ ਪੰਜ, ਕੋਈ 90 95। ਹਾਂਜੀ। ਪਰ ਫੌਜੀ ਫਾਰਮ ਤੇ ਉਹ ਰੇਟ ਨਹੀਂ ਹੋਣੇ। ਵੀਰਾਂ ਦੀ ਡਿਮਾਂਡ ਹੈ ਵੱਛੀ, ਜੇ ਕੋਈ ਸੇਵਾ ਵੀਰ ਕਰੂਗਾ, 25 ਚੋਲੇ, 26 ਚੋਲੇ, 20 ਕਿਲੋ ਦੇ ਪਹਿਲਣ ਵੱਛੀ ਨੇ ਨਾਰਮਲ ਦੁੱਧ ਕੱਢਿਆ।
ਅੱਛਾ।
ਕਿੰਨੇ ਦਾ ਉੜਦੀਆਂ ਵਾਲਾ ਭਾਅ ਕਰ ਦੇਣਾ ਆਪਾਂ।
ਕਰ ਦੋ ਫਿਰ।
80 ਦੇ ਦਈਏ।
ਕਰੀਏ ਕੋ ਮਾਣ ਤਾਣ?
ਤੁਸੀਂ ਕਰਾ ਲਓ।
75 ਦੀ।
ਚਲੋ ਹੋ ਗਈ 75 ਦੀ।
ਅੱਛਾ।
ਅੰਕਲ ਕੋ ਥੋੜਾ ਬੜਾ, ਬਾਕੀ ਕਰਾ ਲਓ ਮਾਣ ਤਾਣ।
ਕਰ ਦੋ ਜੈਸ ਨੋ ਪੂਰੀ।
ਮੌਕੇ ਤੇ ਕਰ ਦਾਂਗੇ, ਜੇ ਕੋਈ ਮੰਗੂ ਤਾਂ ਫਿਰ ਕਰ ਦਿਆਂਗੇ।
ਅੱਛਾ।
ਹਾਂਜੀ, ਛੋਟ ਛੱਪਾ ਕਰ ਦਿਆਂਗੇ ਖੁੱਲ੍ਹਾ।
ਮੌਕੇ ਤੇ ਕਰ ਦੋਗੇ ਖੁੱਲ੍ਹਾ?
ਹਜ਼ਾਰ ਵੀਰ ਜੀ ਹੋਰ ਜਾਣ ਦਾਂਗੇ।
ਅੱਛਾ।
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਵੱਛੀ ਇਹ ਨਾ ਕੋਈ ਵੀਰ ਆਖੇ ਛੋਟੀ ਆ। ਹਾਂਜੀ। ਵੱਛੀ ਬਹੁਤ ਵੱਡੀ ਆ।
ਕੱਦ ਕਾਠ ਦੀ ਚੰਗੀ ਉੱਚੀ ਆ।
ਵੱਛੀ ਜਵਾਨ ਆ ਪੂਰੀ। ਇਹ ਨਾ ਕੋਈ ਵੀਰ ਆਖੇ ਛੋਟੀ ਆ।
ਆਹ ਕਿੰਨੇ ਕੁ ਦੁੱਧ ਵਾਲੀ ਆ ਗਈ ਜੀ?
ਇਹ ਆ ਗਈ ਜੇ 20 ਕਿਲੋ ਵਾਲੀ।
ਅੱਛਾ ਜੀ।
ਦੂਜਾ ਸੂਆ ਇਹਨੇ ਪਹਿਲੇ ਨੇ ਦੁੱਧ ਚਵਾਇਆ 17-18 ਕਿਲੋ।
ਠੀਕ ਹੈ ਜੀ।
ਐਤਕਾਂ 20 ਕਿਲੋ ਦੀ ਇਹਦੀ ਉਮੀਦ ਕਰਦੇ ਆ। ਇਹ ਵੀ ਵੱਡੀ ਵੈੜ ਆ, ਵੇਖ ਲਓ।
ਭਾਰੇ ਪੱਲੇ ਜਾਂ ਗਾਂ।
ਕਾਠ ਆ, ਵੇਖ ਲਓ, ਕਾਲੇ ਜਾਮਨ ਵਰਗਾ ਥਣ ਲੱਗਾ। ਝੋਲਾ ਝੋਲਾ ਵੈੜ ਦੀ, ਇਹਦੀ ਝੋਲੀ ਬੜੀ ਖੁੱਲੀ, ਬਣੂ ਬਣੂ ਬੜੀ, ਠੰਡੀ ਧੀਰੀ ਬੜੀ ਆ।
ਬਾਕੀ ਹਵਾਨਾ ਗਾਂ ਵੀ ਚੰਗਾ ਭਰ ਗਈ ਆ ਤੇ ਥਣ ਆਪਾਂ ਦੇਖ ਸਕਦੇ ਆ। ਚਲੋ ਲੈ
ਵੀਰ ਜੀ, ਆਪਣੇ ਕੋਲ ਤਸਵੀਰਾਂ ਹੀ ਆਈਆਂ ਜਿੰਨਾ ਮਾਲ ਆਇਆ ਨਾ।
ਹਰਪ੍ਰੀਤ ਜੀ, ਕਰਮ ਚੱਡਾ ਵੈੜ ਦਾ।
ਅੱਛਾ।
ਹਾਂਜੀ, ਹਾਂਜੀ।
ਕਿਹੜਾ ਚੱਡਾ ਜੀ?
ਮੈਂ ਕਿਹਾ ਕਰਮ ਲੰਮਾ ਚੱਡਾ ਵੱਛੀ ਦਾ।
ਅੱਛਾ, ਅੱਛਾ।
ਹਾਂਜੀ।
ਓਨਾ ਗਾਂਹ ਨੂੰ ਤੇ ਓਨਾ ਪਛਾਂ ਨੂੰ। ਹਲੇ ਹਫਤਾ ਹਰਪ੍ਰੀਤ ਭਾਜੀ ਖੜਦੀ ਆ ਵੱਛੀ, ਕੋ ਤੁਰਨਾ ਵੀ ਔਖਾ ਹੋ ਜਾਊਗਾ।
ਠੀਕ ਹੈ ਜੀ।
ਹਾਂਜੀ। ਤੇ ਬਾਕੀ ਤੁਹਾਨੂੰ ਪਤਾ ਹੁੰਦਾ ਆਪਣਾ ਮਾਰਕੀਟ ਨਾਲੋਂ 20-20, 25-25 ਹਜ਼ਾਰ ਰੁਪਇਆ ਅਸੀਂ ਡਾਊਨ ਦਿੰਦੇ ਮਾਲ।
ਠੀਕ ਆ।
ਹਾਂਜੀ।
ਕਿੰਨਾ ਫਿਰ ਇਹਦਾ ਮੁੱਲ?
ਇਹੋ ਜਿਹੀ ਵੱਛੀ ਮਾਰਕੀਟ 'ਚ ਤਾਂ ਕੋਈ 80 ਮੰਗਣ ਡਿਆ, ਕੋਈ 85।
ਹਾਂਜੀ।
ਫੌਜੀ ਫਾਰਮ ਤੇ ਉਹ ਰੇਟ ਨਹੀਂ ਹੋਣਾ।
ਅੱਛਾ।
65,000 ਦੀ ਵੱਛੀ ਦੇ ਦਈਏ।
62 ਦੀ ਦੇ ਦਈਏ।
ਇੱਧਰ ਵੱਛੀ ਇੱਕ ਵਾਰੀ ਦਿਖਾ ਦਿਓ। ਜਿਹੜਾ ਵੀਰ ਸਾਂਭ ਲੂਗਾ ਨਾ, ਥੱਬਾ ਹੀ ਪਾਇਆ ਵੱਛੀ ਨੇ। ਹਾਂ ਨਾ ਇਹ ਵੱਛੀ ਨਾ, ਹਰਪ੍ਰੀਤ ਭਾਜੀ, ਜਿਹੜੀ ਜੱਸ ਹੋਈ, ਹਜ਼ਾਰ ਛੱਡ ਦਾਂਗੇ 60 ਚੋਂ।
ਅੱਛਾ।
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਮਾਣ ਤਾਣ ਹੋਊਗਾ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈਆਂ ਜਰਸੀਆਂ ਗਾੜੀ।
ਖੋਲੋ ਅੰਕਲ।
ਚਲੋ ਖੋਲੋ ਫਿਰ ਇਹ।
ਗਾੜੀ ਆ ਗਈ।
ਇਹਦਾ 2000 ਦਾ ਹੋਰ ਕਰ ਦਿਆਂਗੇ ਮਾਨ।
ਅੱਛਾ।
ਹਾਂਜੀ।
57 ਦੀ ਦੇ ਦੇਣੀ ਹੈ?
ਹਾਂਜੀ, ਹਾਂਜੀ।
ਹਾਂ, ਜਿਹੜੀ 57 ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ।
57 ਦੇ ਦਾਂਗੇ, ਵੱਡੀ ਵੈੜ ਆ, ਵੇਖ ਲਓ, ਦੂਜਾ ਸੂਆ 20 ਕਿਲੋ ਵਾਲੀ। ਕੋਈ ਦਿੰਦਾ ਨਹੀਂ ਆ, ਅੱਜ ਮੇਲਾ ਲੁੱਟਣ ਵਾਲਾ ਹੀ ਆ। ਜਿਹੜਾ ਵੀਰ ਲੈ ਗਿਆ, ਲੈ ਗਿਆ, ਜਿਹੜਾ ਰਹਿ ਗਿਆ, ਰਹਿ ਗਿਆ।
ਠੀਕ ਆ।
ਗਾੜੀ ਜਰਸੀ ਆ ਗਈ ਆ ਫੇਰ।
ਚੰਗੀ ਜੰਮੀ ਪਲੀ ਆ।
10-12 ਦਿਨ ਖੜਦੀ ਆ।
ਅਜੇ 10-12 ਦਿਨ ਕਹਿੰਦੇ ਲੈ ਜਾਊਗੀ ਤੇ ਥੱਲੇ ਆਪਾਂ ਹੁਣ ਤੋਂ ਹੀ ਦੇਖ ਸਕਦੇ ਆ, ਚੰਗੀ ਬਣ ਗਈ ਹੈ। ਤੇ ਥਣ ਇਹਦੇ ਦੇਖ ਸਕਦੇ ਆ।
ਬਹੁਤ ਚੰਗੀ ਵੱਛੀ, ਠੰਡੀ ਧੀਰੀ ਆ।
ਚੰਗੇ ਗੈਪ ਤੇ ਥਣ ਆ।
ਵੀਰ ਜੀ, ਗੁਲਾਬੀ ਥਣ ਲੱਗਾ, ਵੇਖੋ ਵੱਛੀ ਨੂੰ।
ਚਲੋ ਲੈ ਜਾਓ।
ਜੀ ਵੀਰਾਂ ਦੀ ਡਿਮਾਂਡ ਸੀ, ਇਹ ਵੱਛੀ ਬੋਲਾ ਨਾਰਮਲ 15 ਕਿਲੋ ਦੁੱਧ ਚਵਾ ਦੂਗੀ, ਜਰਸੀ ਪੰਜਾਬ ਵਾਲੀ ਵੱਛੀ ਆ।
ਬਾਕੀ ਸਫਾਈ 'ਚ ਆ,
ਬੜੀਆਂ ਸਫਾਈਆਂ ਵੱਛੀ ਨੂੰ।
ਕੱਦ ਵਜਨ ਦੀ ਜਿਹੜੀ ਚੰਗੀ ਹੈ ਜਰਸੀਆਂ ਦੇ ਹਿਸਾਬ ਨਾਲ।
ਮੇਰੇ ਤੋਂ ਮੈਨੂੰ ਦਿਖਾ ਦਿਓ ਇੱਕ ਵਾਰੀ।
ਚੰਗੀ ਮੋਟੀ ਮਿਲਕ ਵੇਨ ਲੱਗੀ ਆ। ਆਹ ਹਵਾਨਾ ਇਹਦਾ ਦੇਖ ਸਕਦੇ ਜੇ, ਤੇ ਉਹ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ।
ਵੀਰ ਜੀ, ਵੀਰਾਂ ਦੀ ਡਿਮਾਂਡ ਹੈ ਵੱਛੀਆਂ ਵੱਡੀਆਂ ਲਿਆ ਕੇ ਦਿਓ, ਚੰਗੀਆਂ ਪੰਜਾਬ ਵਾਲੀਆਂ ਜਰਸੀਆਂ।
ਕਿੰਨਾ ਮੁੱਲ ਇਹਦਾ?
ਫਿਰ ਇਹੋ ਜਿਹੀਆਂ ਵੱਛੀਆਂ ਦਾ ਕੋਈ 55, ਕੋਈ 60 ਮੰਗਣ ਡਿਆ, ਪਰ ਫੌਜੀ ਫਾਰਮ ਤੇ ਉਹ ਰੇਟ ਨਹੀਂ, 45 ਦੇ ਦਈਏ।
ਹਾਂਜੀ, ਦੋ ਛੱਡ ਦਈਏ,
ਹੋਰ ਕਰਾ ਲਓ ਮਾਨਤਾਨ।
ਦੋ ਹੋਰ ਛੱਡ ਦੋ ਫਿਰ।
42 ਦੀ ਵੀਰ ਵੱਛੀ ਦੇ ਦਾਂਗੇ। ਇੱਧਰ ਮਾੜਾ ਕੈਮਰਾ ਮਾਰ ਦੇ ਵੀਰ, 42,000 ਦੀ ਵੱਛੀ ਦੇ ਦੇਣੀ ਹੈ।
ਠੀਕ ਆ,
ਜਿਹੜਾ ਵੀਰ ਸਾਂਭ ਲੂ, 15-16 ਕਿਲੋ ਦੁੱਧ ਨਾਰਮਲ ਚੱਲੂਗੀ।
ਠੀਕ ਜੇ,
ਹਾਂਜੀ, ਇਹ ਤੁਹਾਨੂੰ ਪਤਾ ਆਪਣੇ ਹਰਪ੍ਰੀਤ ਭਾਜੀ ਉੜਦੀਆਂ ਵਾਲੇ ਭਾਅ ਹੁੰਦੇ ਆ, ਨਿੱਕੀ ਜਿਹੀ ਕਮਾਈ ਰੱਖ ਕੇ ਦੇਣੀ, ਆਪਾਂ ਰੋਜ਼ 10-12 ਵੈੜਾਂ ਵੇਚਤੀ ਦੀਆਂ।
ਠੀਕ ਹੈ ਜੀ, ਠੀਕ ਜੇ।
ਹਾਂਜੀ, ਗਾੜੀ ਆ ਗਈ ਸਾਹੀਵਾਲ ਵੱਛੀ, ਕ੍ਰੋਸ ਹੋਈ।
ਕਰੋਸ 'ਚ ਆ।
ਹਾਂਜੀ,
ਥਣ ਜਿਹੜਾ ਇਹਦੇ ਕੋਲ ਆਪਾਂ ਦੇਖ ਸਕਦੇ ਹਾਂ ਚੰਗਾ ਲੱਗਾ ਹੈ।
ਛਿੱਗੀ ਵੱਛੀ ਹੈ ਵੀਰ ਜੀ, ਪਹਿਲਾ ਸੂਆ,
ਪਹਿਲਾ ਸੂਆ ਸੂਈ ਆ ਤੇ ਮੂੰਹੋਂ ਜਿਹੜੀ ਛੇ ਦੰਦ ਆ।
ਅੱਜ ਦੂਜਾ ਦਿਨ ਆ ਸੂਈ ਨੂੰ, 8 ਕਿਲੋ ਬੋਲਾ ਹੀ ਆ।
ਚੰਗੀ ਜੰਮੀ ਪਲੀ ਆ, ਰਾਜੀ ਆ ਜਿਹੜੀ ਪੂਰੀ ਸਾਂਭੀ ਸੁੰਭੀ ਚੰਗੀ ਆ ਕਿਸੇ ਵੀਰ ਨੇ।
ਹਰਪ੍ਰੀਤ ਭਾਜੀ, ਇਹ ਵੀ ਵੱਛੀ ਦੁੱਧ 15 ਕਿਲੋ ਰਮਾਨ ਨਾਲ ਚਵਾ ਦੂਗੀ। ਇਧਰੋਂ ਅਡਰ ਦਿਖਾ ਦਿਓ ਇਹਦਾ, ਅੰਕਲ ਖਿਲਾ ਰਿਓ ਇੱਥੇ। ਤਾਜੀ ਸੂਈ ਆ ਕੱਲ ਦੀ, ਹਲੇ 7-8 ਕਿਲੋ ਬੋਲਾ ਹੀ ਆ ਦੁੱਧ, 14-15 ਕਿਲੋ ਰਮਾਨ ਨਾਲ 13-14 ਕਿਲੋ ਚਵਾ ਦੂਗੀ।
ਠੀਕ ਆ।
ਮਾੜਾ ਬੱਚਾ ਲਾ ਕੇ ਧਾਰਾਂ ਮਰਾ ਕੇ ਤੇ ਖੁੰਨੇ ਆ, ਕਈ ਵਾਰ ਵੀਰਾਂ ਨੇ ਆਨਲਾਈਨ ਮੰਗਾਉਣੀ।
ਇਹ ਕਹਿੰਦੇ ਵੀ ਬੱਚਾ ਲਾ ਕੇ ਵਿਖਾ ਦਿੰਦੇ ਆ, ਫਿਰ ਠੰਡੀ ਸੀਲ ਦਾ ਪਤਾ ਲੱਗ ਜਾਂਦਾ।
ਹਾਂਜੀ,
ਹਾਂਜੀ ਹਾਂਜੀ।
ਚਲੋ ਬੰਨੋ ਫਿਰ ਇੱਕ ਵਾਰੀ ਨਾ।
ਏਦਾਂ ਲਵਾ ਦਿਓ ਕਿਤੇ ਅੰਕਲ ਬੱਚਾ। ਵੇਖੋ ਵੱਛੀ ਦਾ ਚਵਾ, ਚਵਾ ਵੇਖੋ ਕਿਦਾਂ ਦਾ ਲੱਗਾ, ਵੇਖੋ ਐ ਚਵਾ, ਉਂਗਲ ਉਂਗਲ ਮੋਟੀ ਧਾਰ ਆ ਵੈੜ ਦੀ, ਤੇ ਦੁੱਧ ਵੀ ਐ ਚਿੱਟਾ ਵੇਖੋ ਮੱਝਾਂ ਵਰਗਾ।
ਆਹ ਦੇਖ ਸਕਦੇ, ਬਾਕੀ ਸਾਫ ਚਵਾ।
ਹਾਂਜੀ, ਹਲੇ ਬੋਲਾ ਹੀ ਆ,
ਠੀਕ ਹੈ ਜੀ। ਤੇ ਬਾਕੀ ਹੈਗੀ ਠੰਡੀ ਸੀਲ ਆ।
ਠੰਡੀ ਸੀ ਲਿਆ ਵੇਖੋ।
ਠੀਕ, ਚਲੋ ਰਹਿਣ ਦੀਏ ਵੀਰ ਜੀ, ਬਸ ਕਰੀਏ ਹੁਣ। ਤੇ ਇਹਦਾ ਮੁੱਲ ਉਤਰਾ
ਵੀਰ ਜੀ, ਵੱਛੀ ਤੇ ਆ ਵੀ 45-50 ਹਜ਼ਾਰ ਦੀ, ਪਰ ਜਾਇਜ਼ ਦੇ ਦੇਣੀ ਆ।
ਕਿੰਨੇ ਦੇ?
42 ਦੀ ਵੱਛੀ ਦੇ ਦਈਏ ਬਿਲਕੁਲ ਜਾਇਜ਼ ਦੇ ਦਾਂਗੇ ਵੀਰ ਜੀ।
40 ਦੀ।
ਇਧਰੋਂ ਮਾੜਾ ਜਿਹਾ ਹਰਪ੍ਰੀਤ ਭਾਜੀ ਕੈਮਰਾ ਘੁਮਾ ਦਿਓ, ਵੱਛੀ ਵੇਖ ਲਓ, ਗੁਲਾਬੀ ਥਣ ਲੱਗਾ। ਇਹ ਭਾਅ ਦੀ ਵੈੜ ਕਿਤੇ ਨਹੀਂ ਮਿਲਣੀ।
ਬਾਕੀ ਨਿੱਗਰ ਆ, ਰਾਜੀ ਆ ਪੂਰੀ।
ਰਾਜੀ ਐ ਥੜੇ ਵਰਗੀ ਵੱਛੀ ਆ।
ਹੁਣ ਗਾੜੀ ਗੱਭਣ ਆ ਗਈ ਫੇਰ।
ਗਾੜੀ ਆ ਗਈ ਆ ਜਰਸੀ ਵੱਛੀ। ਇਹ ਤਾਂ ਮੈਂ ਕਹਿੰਦਾ ਕਾਹਨੂੰ ਗੱਲਾਂ, ਅੰਕਲ ਇਹਦਾ ਮਾੜਾ ਚਿਹਰਾ ਦਿਖਾਇਓ, ਜਿੱਦਾਂ ਕੈਲਸ਼ੀਅਮ ਵਾਲੀ ਫੋਟੋ ਤੇ ਸ਼ੀਸ਼ੀ ਹੁੰਦੀ ਹੈ ਨਾ, ਉਹ ਚੀਜ਼ ਹੀ ਆ।
ਜਰਸੀਆਂ ਦੇ ਹਿਸਾਬ ਨਾਲ ਕੱਦ ਵਜਨ ਦੀ ਚੰਗੀ ਆ।
ਉਹ ਵੱਡੀ ਤੇ ਉਹ ਥਰਮਾਂ ਦੇ ਉੱਤੇ। ਅੱਛਾ ਅੱਛਾ।
ਇੱਧਰ ਹਰਪ੍ਰੀਤ ਭਾਜੀ, ਚਿਹਰੇ ਵਾਲੇ ਜਰਾ ਕੁ ਵੱਛੀ ਦੇ ਕੈਮਰਾ।
ਇੱਕ ਮਿੰਟ, ਥਣ ਦਿਖਾ ਦਈਏ ਪਹਿਲਾਂ ਇੱਕ ਵਾਰੀ। ਆਹ ਦੇਖ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ, ਮਿਲਕ ਵੇਨ ਵੀ ਚੰਗੀ ਲੱਗੀ ਆ।
ਇੱਧਰ ਦਿਖਾਇਓ ਵੀਰ ਜੀ, ਕਹਿ ਦਿੰਦੇ ਆ ਪਿਓਰ ਜਰਸੀ।
ਠੀਕ ਹੈ।
ਬੋਦੀ ਵਾਲੀ ਵੈੜ ਜਿੱਦਾਂ ਕੈਲਸ਼ੀਅਮ ਵਾਲੀ ਵੀ ਸ਼ੀਸ਼ੀ ਤੇ ਫੋਟੋ ਹੁੰਦੀ, ਉਹੋ ਚੀਜ਼ ਆ।
ਠੀਕ ਹੈ ਜੀ।
ਹਾਂਜੀ।
ਚਲੋ ਲੈ ਜਾਓ ਫਿਰ।
ਵੇਖ ਲਓ ਵੱਛੀ, ਇਹ ਵੀ ਵੱਛੀ ਦਿਨ ਖੜਦੀ ਆ 13-14। ਵੱਛੀ ਦੁੱਧ ਇਹ ਵੀ 13-14 ਕਿਲੋ ਚਵਾ ਦੂਗੀ, 13-14 ਦਿਨ ਹੀ ਖੜਦੀ ਆ। ਇਹ ਵੀ ਚੰਗੀ ਭਾਰੇ ਪੱਲੇ ਦੀ ਵੈੜ ਆ, ਦੂਜਾ ਸੂਆ, ਕੋਈ ਛੋਟੀ ਨਾ ਮੰਨੇ ਵੀਰ, ਵੱਡੀ ਵੱਛੀ ਆ।
ਤੇ ਇਹਦਾ ਮੁੱਲ ਫਿਰ?
ਉੜਦੀਆਂ ਵਾਲਾ ਹਰਪ੍ਰੀਤ ਭਾਜੀ ਕਰ ਦੇਣਾ।
ਕਿੰਨਾ?
ਕੋਈ 50 ਨਹੀਂ, ਕੋਈ 45 ਨਹੀਂ, ਇਹਦਾ 40 ਕੁ ਹਜ਼ਾਰ ਦਾ ਇੱਕ ਮਾਣ ਤਾਣ ਕਰ ਦੇਣਾ।
ਅੱਛਾ।
ਹਾਂਜੀ।
ਠੀਕ ਹੈ, ਚਲੋ ਬਾਕੀ ਮੌਕੇ ਤੇ ਹੋ ਜਾਊਗਾ।
ਮੌਕੇ ਤੇ। ਗਾੜੀ ਦੋਂਦਾ ਬੱਚਾ ਆ ਗਿਆ ਹਰਪ੍ਰੀਤ ਭਾਜੀ, ਪਲੂਣ ਬੱਚਾ।
ਅੱਛਾ, ਦੋ ਦੰਦ ਵੈੜ ਹੈ।
ਦੋ ਦੰਦ।
ਪਹਿਲਾ ਸੂਆ ਹੀ ਸੂਣਾ ਜੀ ਬਾਕੀ ਸੋਹਣੀ ਵੈੜ ਆ।
ਪਹਿਲਾ ਸੂਆ, ਦੋ ਦੰਦ ਬੱਚਾ। ਵੀਰਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ, ਜਰਸੀਆਂ ਵੱਛੀਆਂ ਦੋ ਦੋ ਦੰਦ ਬੱਚੇ ਲਿਆ ਕੇ ਦਓ। ਇਹ ਦੋ ਦੰਦ ਬੱਚਾ ਵਾ।
ਠੰਡੀ ਸੀਲ ਆ ਇਹ ਵੀ, ਤੇ ਆ ਚਿਹਰਾ ਵੀ ਦੇਖ ਸਕਦੇ ਇਹਦਾ ਵੀ। ਚਲੋ ਲੈ ਜਾਓ ਫਿਰ। ਬਾਕੀ ਥਣ ਵੀ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ।
ਹਰਪ੍ਰੀਤ ਭਾਜੀ, ਥਣ ਬਹੁਤ ਚੰਗਾ, ਪਹਿਲਣ ਵੱਛੀ ਲੱਗਾ, ਦੋ ਦੰਦ ਵੱਛੀ। ਅੰਕਲ, ਦੰਦ ਦਿਖਾਤੇ? ਦੋ ਦੰਦ ਦਿਖਾ ਦਿਓ ਵੀਡੀਓ ਜੇ ਮੂੰਹ ਫੜਾਉਂਦੀ ਹੈ।
ਮੂੰਹ ਫੜਾ।
ਆਓ ਲਿਆਓ। ਥੋੜਾ ਔਖਾ।
ਕਈ ਵਾਰੀ ਕਰਦੀ ਆ।
ਦਿਖਾ ਦਿਓ।
ਚਲੋ ਰਹਿਣ ਦੇ, ਕੋਈ ਨਹੀਂ।
ਪਿਓਰ ਦੋ ਦੰਦ ਹਰਪ੍ਰੀਤ ਭਾਜੀ, ਮਾੜੇ ਦਿਖਾ ਦਿੰਦੇ ਕੋਈ।
ਆ ਦੇਖ ਸਕਦੇ।
ਇਹ ਕਈ ਵੀਰ ਕਹਿ ਦਿੰਦੇ ਆ ਨਾ, ਜੇ ਵੀਰ ਦੋਂਦੀ ਆਖੇ, ਦੋਂਦੀ ਨਿਕਲੂਗੀ।
ਠੀਕ ਹੈ ਜੀ।
ਚੌਗੀ ਹੋਊਗੀ, ਇਹ ਦੋਂਦੀ ਕਹਾਂਗੇ, ਫੌਜੀ ਫਾਰਮ ਤੇ ਨਹੀਂ ਝੂਠ ਵੱਜਣਾ।
ਅੱਛਾ।
ਇਹ ਜੋ ਕੋਈ ਆ, ਇਹ ਸੱਚ ਦੱਸਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਛੋਟਾ ਜਿਹਾ ਬੱਚਾ ਵੀ ਆ ਜਾਊਗਾ ਨਾ, ਹਾਂਜੀ, ਉਹਦੇ ਨਾਲ ਨਹੀਂ ਧੋਖਾ ਹੋਣਾ ਫੌਜੀ ਫਾਰਮ ਤੇ।
ਠੀਕ ਹੈ ਜੀ।
ਵੱਛੀ ਦੇ ਹਰਪ੍ਰੀਤ ਭਾਜੀ, ਤੁਹਾਨੂੰ ਪਤਾ ਦੋਂਦਾ ਬੱਚਾ ਐਡਾ ਪਾਲਣਾ ਕਿੰਨਾ ਖਰਚਾ ਖਾ ਜਾਂਦਾ।
ਹਾਂਜੀ।
ਵੱਛੀ 45 ਦੇ ਦਈਏ।
ਹੋਰ ਕਰ ਦਈਏ ਮਾਣ।
ਤੁਸੀਂ ਦੱਸ ਦਿਓ।
43 ਦੇ ਦਈਏ।
40 ਦੀ ਜੱਸ ਨੂੰ ਵੱਛੀ ਦੇ ਦਾਂਗੇ ਹਰਪ੍ਰੀਤ ਭਾਜੀ, ਵੱਛੀ ਵੇਖ ਲਓ ਕਿੱਦਾਂ।
ਤੇ ਉਸ ਤਰ੍ਹਾਂ ਦੁੱਧ ਕਿੰਨਾ ਕੁ ਭਰੀ ਜਾਊਗੀ
ਦੁੱਧ ਪਹਿਲੇ? ਹਰਪ੍ਰੀਤ ਭਾਜੀ, ਅੰਕਲ ਤੋਰਾਂਗੇ ਵੈੜ। ਪਹਿਲਣ ਵੱਛੀ ਨਾ 10-11 ਕਿਲੋ ਦੁੱਧ ਚਵਾਈ ਜਾਊਗੀ।
ਠੀਕ ਹੈ।
ਹੋਰ ਥੋੜਾ ਬੜਾ ਮਾਣ ਕਰਾਉਣਾ ਤੇ ਕਰਾ ਦੇ।
ਕਰ ਦੋ ਆਪ ਹੀ।
38 ਦੀ ਵੀਰ ਜੱਸ ਨੂੰ ਵੱਛੀ ਦੇ ਦਾਂਗੇ। ਹਾਂ ਨਾ ਹੀ ਵੀਰ ਕੋਈ ਹੁਣ ਘੱਟ ਵੱਧ ਨਾ ਆਖੇ, ਦੋ ਦੰਦ ਬੱਚਾ ਵੇਖੋ, ਪਿਓਰ ਜਰਸੀ।
ਠੀਕ ਹੈ ਜੀ।
ਚੱਪਾ ਚੱਪਾ ਕਰਨ ਲੱਗਾ, ਇਹਦੇ ਵੱਛੀ ਦੀ ਸਾਂਭ ਹੀ ਮੰਗਣੇ, ਇਹਨਾਂ ਦੇ ਖਰਚਾ ਖਾ ਗਈ ਆ।
ਠੀਕ ਹੈ ਜੀ।
ਹਾਂਜੀ।
ਆ ਵੀ ਗੱਭਣ।
ਗਾੜੀ ਫੇਰ ਪਲੂਣ ਬੱਚਾ ਆ ਗਿਆ। ਇਹ ਦੰਦੋਂ ਅੰਕਲ ਕਿੱਦਾਂ? ਇਹ ਵੀ ਚੌਗੀ ਛਿੱਗੀ ਆ।
ਪਹਿਲਾ ਬੱਚਾ ਹੀ ਹੈ ਇਹ ਵੀ, ਉਹ ਪਹਿਲਾ ਸੂਆ ਹੀ ਹੈ ਇਹ ਵੀ। ਆਜੋ, ਲੈ ਆਓ ਜੀ।
ਇਹ ਵੀ ਹਰਪ੍ਰੀਤ ਭਾਜੀ ਪਹਿਲਣ ਵੱਛੀ, ਬੜੀ ਠੰਡੀ ਧੀਰੀ ਆ।
ਠੰਡੀ ਸੀਲ ਹੈ ਵੀ ਪੂਰੀ। ਚਲੋ ਲੈ ਜਾਓ ਫਿਰ।
ਵੀਰਾਂ ਦੀ ਡਿਮਾਂਡ
ਬਾਕੀ ਇਹ ਆ ਵੀ ਇਹ ਹੈਗੀ ਸਾਹੀਵਾਲ ਕ੍ਰੋਸ ਚ ਆ, ਜਰਸੀ ਸਾਹੀਵਾਲ ਕ੍ਰੋਸ।
ਹਾਂਜੀ। ਵੀਰਾਂ ਦੀ ਡਿਮਾਂਡ ਸੀ ਪਹਿਲਣਾਂ ਵੱਛੀਆਂ ਲਿਆ ਕੇ ਦਿਓ, ਅੱਜ ਪਹਿਲਣਾਂ ਹੀ ਕੱਢ ਕੇ ਲਿਆਂਦੀਆਂ ਵੀਰ ਜੀ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ, ਮੁੱਲ ਉੜਦੀਆਂ ਵਾਲਾ ਹੀ।
ਕਿੰਨਾ ਜੇ ਇਹਦਾ ਮੁੱਲ?
ਹਰਪ੍ਰੀਤ ਭਾਜੀ, ਵੱਛੀ ਦਾ ਮੁੱਲ ਭਾਵੇਂ 40 ਕਰੀਏ, 42। ਹਾਂਜੀ। ਹਾਂ ਨਾ ਵੱਛੀ 34,000 ਦੀ ਦੇ ਦਾਂਗੇ।
34 ਦੀ ਦੇ ਦੋਗੇ?
ਹਾਂਜੀ।
ਚਲੋ ਬਾਕੀ ਮੌਕੇ ਤੇ ਕਰ ਦੋਗੇ
ਕਰ ਦਾਂਗੇ ਛੋਟ ਛੱਪਾ।
ਮੌਕੇ ਤੇ ਜੂਗਾ।
ਠੀਕ ਹੈ ਜੀ।
ਗਾੜੀ ਇੱਕ ਹੋਰ ਆ ਗਈ ਵੱਡੀ ਗੱਲ।
ਆ ਜਾਓ, ਲੈ ਆਓ ਜੀ। ਸੂਈ ਜੇ?
ਹਰਪ੍ਰੀਤ ਭਾਜੀ, ਗਿਫਟ ਪਾਉਣਾ।
ਇਹ ਸੂਈ ਸਵਾਈ ਜੇ?
ਨਾ, ਗੱਭਣ ਜੇ।
ਇਹ ਗੱਭਣ ਹੈ।
ਇਹ ਵੀ ਦੁੱਧ 14-15 ਕਿਲੋ ਪਾ ਦੂਗੀ।
ਹਰਪ੍ਰੀਤ ਭਾਜੀ, ਅੱਜ ਹੀ ਆਈ ਹੈ ਵੈੜ, ਇਹਨੇ ਪਹਿਲਣ ਨੇ ਚਵਾਇਆ ਦੁੱਧ 12-13 ਕਿਲੋ। ਹਲਕਾ ਕੋਈ ਵੀਰ ਸੇਵਾ ਕਰੇ 15 ਚੋ ਲੇ, 16 ਚੋ ਲੇ।
ਅੱਛਾ।
ਤੇ ਰੇਟ ਇਹਦਾ ਕਰ ਦੇਣਾ ਉੜਦੀਆਂ ਵਾਲਾ ਹੀ। ਅੰਕਲ ਖਿਲਾਰਿਓ, ਲੇਵਾ ਲੂਵਾ ਦਿਖਾ ਦਿਓ ਜਰਾ ਕੁ, ਅਡਰ ਉਡਰ।
ਥੋੜੇ ਲੰਮੇ ਹਵਾਨੇ ਵਾਲੀ ਆ, ਜਿਸ ਤਰ੍ਹਾਂ ਕਈਆਂ ਦੇ ਥੋੜਾ ਹਵਾਨਾ ਲੰਮਾ ਹੁੰਦਾ ਵਾ।
ਹਾਂਜੀ।
ਆ ਦੇਖ।
ਥੋੜਾ ਜਿਹਾ ਨਾ ਇੰਨਾ ਜ਼ਿਆਦਾ ਇੰਨਾ ਨਹੀਂ ਲੰਮਾ ਹੈਗਾ।
ਡਰਦੀ ਡਰਦੀ ਜੀ।
ਥੋੜੀ ਡਰਦੀ ਆ। ਅੱਗੇ ਢਿੱਲਾਂ ਢੁੱਲਾਂ ਬੜੀਆਂ, ਠੰਡੀ
ਧਾਰਾਂ ਮਾਰ ਦੇ, ਬਹਿ ਕੇ ਧਾਰਾਂ ਮਾਰ ਦੇ, ਦਿਖਾ ਦੇ ਹਰਪ੍ਰੀਤ ਜੀ ਲਾਗੇ।
ਆ ਇੱਧਰ ਦਿਖਾਓ। ਇਹ ਚਵਾ ਚੂ ਬਹੁਤ ਚੰਗਾ ਲੱਗਾ ਵੈੜ ਨੂੰ। ਆ ਵੇਖੋ।
ਥੋੜਾ ਡਰਦੀ ਆ। ਗੱਭਣ ਪਸ਼ੂ ਕਈ ਵਾਰੀ ਥੋੜਾ ਕਰ ਜਾਂਦਾ ਹੈ।
ਆ ਵੇਖੋ ਹਰਪ੍ਰੀਤ ਭਾਜੀ, ਹਲੇ ਦਿਨ 14-15 ਇਹ ਵੀ ਖੜਦੀ ਆ, ਬਹੁਤ ਚੰਗੀ ਵੈੜ ਆ।
ਠੀਕ ਆ, ਮੋਟੀ ਧਾਰ ਆਈ ਸਾਰੇ ਥਣਾਂ 'ਚ ਇੱਕੋ ਜਿਹੀ ਧਾਰ।
ਵੇਖੋ ਚਵਾ। ਹਾਂ, ਇੱਕੋ ਜਿਹਾ ਚਵਾ ਵਾ ਕੋਈ, ਹਾਂ ਵਧੀਆ।
ਠੀਕ ਹੈ, ਚਲੋ ਲੈ ਜਾਓ।
ਉਂਗਲ ਮੋਟੀ ਧਾਰ ਏ। ਤੇ ਭਾ ਹਰਪ੍ਰੀਤ ਭਾਜੀ ਇਹਦਾ ਜਿਹੜਾ ਕਰ ਦੇਣਾ ਨਾ, ਮੈਂ ਪਹਿਲੇ ਫੋਨ ਤੇ ਜਾਣੀ ਆ।
ਹਾਂਜੀ। ਠੀਕ ਹੈ ਜੀ।
ਹਾਂਜੀ, ਗਿਫਟ ਹੀ ਪਾਉਣਾ ਵਾ। ਤੁਹਾਨੂੰ ਪਤਾ ਹਰ ਵੀਡੀਓ 'ਚ ਇੱਕ ਗਿਫਟ ਪਾਈਦਾ ਪਾਈਦਾ।
ਮੁੱਲ ਫਿਰ ਇਹਦਾ?
ਹਰਪ੍ਰੀਤ ਭਾਜੀ, ਇਹਦਾ ਮੁੱਲ ਨਹੀਂ ਕਰਨਾ।
ਕਿੰਨਾ ਕਰਨਾ?
ਮੁੱਲ ਤੇ ਭਾਵੇਂ 40 ਕਰਦੇ, 45, ਪਰ ਨਹੀਂ ਕਰਨਾ।
ਅੱਛਾ।
ਇਹ ਜੱਸ ਨੂੰ 30,000 ਦੀ ਦੇਣੀ, ਗਿਫਟ ਪਾਉਣਾ।
ਅੱਛਾ, 30,000 ਦੀ।
30,000 ਦੀ ਦੇਣੀ ਆ।
ਠੀਕ ਹੈ ਜੀ।
ਹਾਂਜੀ, ਮੁੱਲ ਨਹੀਂ ਕਰਨਾ।
ਤੇ ਬਾਕੀ ਇਹ ਵੀ ਕੋਈ ਇੱਥੋਂ ਆਪਣੀ ਤਸੱਲੀ ਕਰਕੇ।
ਇੱਥੇ ਵੀਰ ਭਰਾ ਆਵੇ, ਗੱਭਣਾਂ ਆਪਣੀਆਂ ਪਾਸ ਕਰਕੇ ਖੜੇ, ਸੂਈਆਂ ਚੋ ਚਵਾ ਕੇ ਖੜੇ, ਨਹੀਂ ਆਉਣਾ ਤੇ ਪਿੱਛੇ ਦੀ ਦੰਦਾਂ ਦੀ ਫੁੱਲ ਗਾਰੰਟੀ ਹੋਊ ਥਣਾਂ ਦੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖਰੀਦੋ ਜੀ।